ਸਿੱਖ ਕੌਮ ਦੇ ਮਹਾਨ ਜਰਨੈਲ ਹਰੀ ਸਿੰਘ ਨਲੂਆ। ਹਰੀ ਸਿੰਘ ਨਲੂਆ ਨੂੰ ਸਮਰਪਿਤ ਸਿੱਧੂ ਮੂਸੇਵਾਲਾ ਦਾ ਗੀਤ ਵਾਰ ਰਿਲੀਜ਼ ਹੋ ਚੁੱਕਾ ਹੈ। ਵਾਰ ਦੀ ਤਰ੍ਹਾਂ ਗਾਏ ਇਸ ਗੀਤ ਦੇ ਵਿੱਚ ਸਿੱਧੂ ਮੂਸੇਵਾਲਾ ਨੇ ਜਿਸ ਤਰ੍ਹਾਂ ਹਰੀ ਸਿੰਘ ਨਲੂਆ ਦੀ ਬਹਾਦਰੀ ਦਾ ਜ਼ਿਕਰ ਕੀਤਾ ਹੈ, ਉਸ ਨੂੰ ਸੁਣ ਕੇ ਤੁਸੀਂ ਇੱਕ ਵਾਰ ਫਿਰ ਸਿੱਧੂ ਮੂਸੇਵਾਲਾ ਦੇ ਫੈਨ ਹੋ ਜਾਵੋਗੇ। ਪਰ ਇੱਥੇ ਜ਼ਿਕਰ ਕਰਨਾ ਬਣਦਾ ਹੈ ਇਸ ਗੀਤ ਦੇ ਨਾਇਕ ਹਰੀ ਸਿੰਘ ਨਲੂਆ ਦਾ ਅਤੇ ਉਹਨਾਂ ਦੀ ਬਹਾਦਰੀ ਦਾ। ਆਖਿਰ ਕੌਣ ਸੀ ਹਰੀ ਸਿੰਘ ਨਲੂਆ, ਜਿਨ੍ਹਾਂ ਦੀ ਬਹਾਦਰੀ ਤੋਂ ਡਰਦੇ ਅਫਗਾਨਾਂ ਨੇ ਸਲਵਾਰਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ? ਸੋ ਪੇਸ਼ ਹੈ ਹਰੀ ਸਿੰਘ ਨਲੂਆ ਬਾਰੇ ਸਾਡੀ ਇਹ ਖਾਸ ਰਿਪੋਰਟ। ਜ਼ੋਏ ਜ਼ਾਰਾ ਰਹੇ ਨਾ ਜ਼ਰਾ ਕਾਇਮ, ਐਸਾ ਸਿੱਖਾਂ ਪਠਾਣਾਂ ਨੂੰ ਡੰਗਿਆ ਜੀ। ਹਰੀ ਸਿੰਘ ਸਰਦਾਰ ਤਲਵਾਰ ਕੱਢ ਕੇ ਮੂੰਹ ਸਿਆ ਪਠਾਣਾਂ ਦਾ ਰੰਗਿਆ ਜੀ। ਅਫਜ਼ਲ ਖਾਨ ਪਠਾਨ ਦਲੇਰ ਯਾਰੋ, ਮੂੰਹ ਫੇਰ ਕੇ ਲੜਨ ਤੋਂ ਸੰਗਿਆ ਜੀ। ਕਾਦਰ ਯਾਰੋ ਛੱਡ ਮੈਦਾਨ ਗਿਆ, ਦਰਾ ਜਾ ਖੈਬਰ ਵਾਲਾ ਲੰਘਿਆ ਜੀ। ਸਿੱਖ ਇਤਿਹਾਸ ਬਹਾਦਰੀ ਦੀਆਂ ਮਿਸਾਲਾਂ ਨਾਲ ਭਰਿਆ ਹੋਇਆ ਏ, ਪਰ ਸਿੱਖ ਜਰਨੈਲ ਹਰੀ ਸਿੰਘ ਨਲੂਆ ਦੀ ਬਹਾਦਰੀ ਦੀ ਦੂਜੀ ਮਿਸਾਲ ਦੁਨੀਆ ਤੇ ਦੇਖਣ ਨੂੰ ਨਹੀਂ ਮਿਲਦੀ। ਅਫਗਾਨਿਸਤਾਨ ਦੀ ਉਹ ਧਰਤੀ ਜਿਸ ਬਾਰੇ ਮਸ਼ਹੂਰ ਹੈ ਕਿ ਉਸ ਉੱਤੇ ਕੋਈ ਰਾਜ ਨਹੀਂ ਕਰ ਸਕਿਆ, ਪਰ ਹਰੀ ਸਿੰਘ ਨਲੂਆ ਨੇ ਉੱਥੇ ਸਿੱਖ ਰਾਜ ਕਾਇਮ ਕੀਤਾ। ਹਰੀ ਸਿੰਘ ਨਲੂਆ ਦਾ ਖੌਫ ਇੰਨਾ ਸੀ ਕਿ ਉਸ ਦੇ ਹੁੰਦੇ ਅਫਗਾਨਾਂ ਦੀ ਖੈਬਰ ਦਰਾ ਪਾਰ ਕਰਨ ਦੀ ਹਿੰਮਤ ਨਾ ਹੋਈ। ਅਫਗਾਨ ਲੋਕ ਕਥਾਵਾਂ ਵਿੱਚ ਮਾਵਾਂ ਨਲੂਏ ਦੇ ਨਾਮ ਦੀ ਵਰਤੋਂ ਆਪਣੇ ਬੱਚਿਆਂ ਨੂੰ ਡਰਾਉਣ ਅਤੇ ਸ਼ਾਂਤ ਕਰਨ ਲਈ ਕਰਦੀਆਂ ਸਨ। ਅਫਗਾਨਿਸਤਾਨ ਦੀਆਂ ਮਾਵਾਂ ਵਿੱਚ ਇੱਕ ਆਮ ਕਹਾਵਤ ਹੈ, ਜੋ ਤੁਸੀਂ ਰੋਣਾ ਬੰਦ ਨਹੀਂ ਕਰਦੇ ਤਾਂ ਹਰੀਆ ਰਾਗਲੇ, ਜਾਣੀ ਹਰੀ ਸਿੰਘ ਨਲੂਆ ਆ ਜਾਏਗਾ। ਹਰੀ ਸਿੰਘ ਨਲੂਆ ਦੀਆਂ ਬਹਾਦਰੀ ਦੀਆਂ ਕਥਾਵਾਂ ਅਜਿਹੀਆਂ ਨੇ ਕਿ ਸੁਣ ਅੱਜ ਵੀ ਵੈਰੀਆਂ ਨੂੰ ਕੰਬਣੀ ਛਿੜ ਜਾਏ। ਹਰੀ ਸਿੰਘ ਨਲੂਆ ਬਾਰੇ ਮਸ਼ਹੂਰ ਹੈ ਕਿ ਉਸਨੇ ਇੱਕ ਸ਼ੇਰ ਦੀਆਂ ਜਾਭਾਂ ਪਾੜ ਕੇ ਉਸ ਨੂੰ ਮਾਰ ਦਿੱਤਾ ਸੀ। ਹਰੀ ਸਿੰਘ ਦਾ ਜਨਮ 1791 ਵਿੱਚ ਇੱਕ ਉੱਪਲ ਪਰਿਵਾਰ ਦੇ ਵਿੱਚ ਗੁਜਰਾਂਵਾਲਾ ਦੇ ਵਿੱਚ ਹੋਇਆ। ਉਸਦੇ ਪਿਤਾ ਗੁਰਦਿਆਲ ਸਿੰਘ ਦੀ 1798 ਦੇ ਵਿੱਚ ਮੌਤ ਹੋ ਗਈ, ਜਦੋਂ ਉਹ ਸਿਰਫ 7 ਸਾਲਾਂ ਦਾ ਸੀ। 1801 ਵਿੱਚ 10 ਸਾਲ ਦੀ ਉਮਰ ਵਿੱਚ ਉਸਨੇ ਅੰਮ੍ਰਿਤ ਸੰਚਾਰ ਲਿਆ ਅਤੇ ਇੱਕ ਖਾਲਸਾ ਵਜੋਂ ਆਪਣਾ ਜੀਵਨ ਆਰੰਭ ਕੀਤਾ। 12 ਸਾਲ ਦੀ ਉਮਰ ਵਿੱਚ ਉਸਨੇ ਆਪਣੇ ਪਿਤਾ ਦੀ ਜਾਇਦਾਦ ਦਾ ਪ੍ਰਬੰਧਨ ਕਰਨਾ ਸ਼ੁਰੂ ਕਰ ਦਿੱਤਾ ਅਤੇ ਘੋੜਸਵਾਰੀ ਦਾ ਕੰਮ ਸ਼ੁਰੂ ਕਰ ਦਿੱਤਾ। ਹਰੀ ਸਿੰਘ ਨਲੂਆ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਸਭ ਤੋਂ ਭਰੋਸੇਯੋਗ ਕਮਾਂਡਰਾਂ ਦੇ ਵਿੱਚੋਂ ਇੱਕ ਸੀ। ਉਹ ਕਸ਼ਮੀਰ, ਹਜ਼ਾਰਾ ਅਤੇ ਪਿਸ਼ਾਵਰ ਦਾ ਗਵਰਨਰ ਸੀ। ਬੇਹੱਦ ਘੱਟ ਉਮਰ ਦੇ ਵਿੱਚ ਕਥਿਤ ਤੌਰ ਉੱਤੇ ਇੱਕ ਬਾਘ ਨੂੰ ਮਾਰਨ ਤੋਂ ਬਾਅਦ ਹਰੀ ਸਿੰਘ ਦੇ ਨਾਮ ਦੇ ਨਾਲ ਨਲਵਾ ਖਿਤਾਬ ਮਿਲ ਗਿਆ। ਉਸ ਨੂੰ ਇਸੇ ਕਾਰਨ ਕਰਕੇ ਬਾਘ ਮਾਰ ਵੀ ਕਿਹਾ ਜਾਂਦਾ ਸੀ। ਲੋਕ ਕਥਾਵਾਂ ਦੇ ਅਨੁਸਾਰ ਉਸ ਦੀ ਸ਼ਿਕਾਰ ਮੁਹਿੰਮ ਦੇ ਦੌਰਾਨ ਇੱਕ ਬਾਘ ਨੇ ਅਚਾਨਕ ਉਸ ਉੱਤੇ ਹਮਲਾ ਕਰ ਦਿੱਤਾ ਅਤੇ ਉਸ ਨੂੰ ਹੈਰਾਨ ਕਰ ਦਿੱਤਾ ਅਤੇ ਉਸ ਨੂੰ ਆਪਣੀ ਤਲਵਾਰ ਕੱਢਣ ਦਾ ਸਮਾਂ ਵੀ ਨਹੀਂ ਦਿੱਤਾ।
ਇੱਕ ਆਖਰੀ ਕੋਸ਼ਿਸ਼ ਵਿੱਚ ਉਸਨੇ ਬਾਘ ਦੇ ਜਬਾੜੇ ਨੂੰ ਫੜ ਲਿਆ, ਬਾਘ ਨੂੰ ਪਿੱਛੇ ਧੱਕ ਦਿੱਤਾ ਅਤੇ ਫਿਰ ਆਪਣੀ ਤਲਵਾਰ ਕੱਢੀ, ਜਿਸ ਨਾਲ ਉਸਨੇ ਬਾਘ ਨੂੰ ਮਾਰ ਦਿੱਤਾ। ਮਹਾਰਾਜਾ ਰਣਜੀਤ ਸਿੰਘ ਨੇ ਇਹ ਘਟਨਾ ਸੁਣ ਕੇ ਕਥਿਤ ਤੌਰ ਉੱਤੇ ਕਿਹਾ ਸੀ, "ਵਾਹ ਮੇਰੇ ਰਾਜੇ ਨਲ ਵਾਹ।" ਰਾਜਾ ਨਲ ਆਪਣੇ ਸਮੇਂ ਦਾ ਮਹਾਨ ਦਾਨੀ ਅਤੇ ਆਪਣੇ ਸਮੇਂ ਦਾ ਅਦੁੱਤੀ ਸੂਰਬੀਰ ਸੀ। ਇਸੇ ਘਟਨਾ ਤੋਂ ਬਾਅਦ ਹਰੀ ਸਿੰਘ ਦੇ ਨਾਮ ਨਾਲ ਨਲਵਾ ਲੱਗ ਗਿਆ ਸੀ। ਦੱਸ ਦਈਏ ਕਿ ਰਾਜਾ ਨਲ ਆਪਣੇ ਸਮੇਂ ਦਾ ਮਹਾਨ ਦਾਨੀ ਅਤੇ ਆਪਣੇ ਸਮੇਂ ਦਾ ਅਦੁੱਤੀ ਸੂਰਬੀਰ ਸੀ। ਉਹ ਸ਼ੇਰ ਨਾਲ ਲੜ ਕੇ ਉਸ ਨੂੰ ਮਾਰਨ ਵਿੱਚ ਪ੍ਰਸਿੱਧੀ ਰੱਖਦਾ ਸੀ। ਇਸੇ ਤਰ੍ਹਾਂ ਸਰਦਾਰ ਹਰੀ ਸਿੰਘ ਨਲੂਆ ਨੇ ਜਦੋਂ ਇਹ ਜਿਹਾ ਕੀਤਾ ਤਾਂ ਉਸਦੇ ਨਾਮ ਨਾਲ ਵੀ ਰਾਜਾ ਨਲ ਸਾਨੀ ਪੈ ਗਿਆ। ਸਰਦਾਰ ਜੀ ਦੇ ਨਾਮ ਨਾਲ ਇਹ ਜੁੜ ਜਾਣ ਤੋਂ ਬਾਅਦ ਆਮ ਵਰਤੋਂ ਵਿੱਚ ਆਉਣ ਕਰਕੇ ਇਸ ਵਿੱਚ ਥੋੜ੍ਹੀ ਜਿਹੀ ਤਬਦੀਲੀ ਹੋਣ ਕਰਕੇ ਨਲ ਤੋਂ ਨਲੂਆ ਪੈ ਗਿਆ। 1807 ਵਿੱਚ 16 ਸਾਲ ਦੀ ਉਮਰ ਵਿੱਚ ਨਲੂਆ ਨੇ ਕਸੂਰ, ਜੋ ਕਿ ਹੁਣ ਪਾਕਿਸਤਾਨ ਵਿੱਚ ਹੈ, ਦੀ ਲੜਾਈ ਲੜੀ ਅਤੇ ਅਫਗਾਨੀ ਸ਼ਾਸਕ ਕੁਤੁਬਦੀਨ ਖਾਨ ਨੂੰ ਹਰਾਇਆ। ਫਿਰ 1813 ਵਿੱਚ ਅਟਕ ਦੀ ਲੜਾਈ ਲੜੀ। ਨਲਵਾ ਨੇ ਹੋਰ ਕਮਾਂਡਰਾਂ ਦੇ ਨਾਲ ਅਜ਼ੀਮ ਖਾਨ ਅਤੇ ਉਸਦੇ ਭਰਾ ਦੋਸਤ ਮੁਹੰਮਦ ਖਾਨ ਦੇ ਵਿਰੁੱਧ ਜਿੱਤ ਪ੍ਰਾਪਤ ਕੀਤੀ, ਜੋ ਕਾਬੁਲ ਦੇ ਸ਼ਾਹ ਮਹਿਮੂਦ ਦੀ ਤਰਫੋਂ ਲੜੇ ਸਨ। ਦੁਰਾਨੀ ਪਠਾਣਾ ਉੱਤੇ ਸਿੱਖਾਂ ਦੀ ਇਹ ਪਹਿਲੀ ਵੱਡੀ ਜਿੱਤ ਸੀ। 1818 ਵਿੱਚ ਨਲੂਆ ਦੇ ਅਧੀਨ ਇੱਕ ਸਿੱਖ ਫੌਜ ਨੇ ਪਿਸ਼ਾਵਰ ਦੀ ਲੜਾਈ ਜਿੱਤ ਲਈ। ਇਸ ਤੋਂ ਬਾਅਦ ਨਲੂਆ ਨੇ 1837 ਵਿੱਚ ਜਮਰੌਦ ਉੱਤੇ ਕਬਜ਼ਾ ਕਰ ਲਿਆ, ਜੋ ਕਿ ਖੈਬਰ ਦਰੇ ਰਾਹੀਂ ਅਫਗਾਨਿਸਤਾਨ ਦੇ ਪ੍ਰਵੇਸ਼ ਮਾਰਗ ਉੱਤੇ ਇੱਕ ਕਿਲ੍ਹਾ ਸੀ। ਮੁਲਤਾਨ, ਹਜ਼ਾਰਾ, ਮਨਕੇਰਾ ਅਤੇ ਕਸ਼ਮੀਰ ਵਿੱਚ ਲੜੀਆਂ ਗਈਆਂ ਲੜਾਈਆਂ ਵਿੱਚ ਅਫਗਾਨ ਵੀ ਹਾਰ ਗਏ ਅਤੇ ਉਹਨਾਂ ਨੇ ਅਫਗਾਨਾਂ ਵਿੱਚ ਨਲੂਆ ਦਾ ਬਹੁਤ ਵੱਡਾ ਡਰ ਵੀ ਪੈਦਾ ਕਰ ਦਿੱਤਾ। ਨਲੂਆ ਇਸ ਤੋਂ ਬਾਅਦ ਅਫਗਾਨ ਪੰਜਾਬ ਸਰਹੱਦ ਉੱਤੇ ਨਜ਼ਰ ਰੱਖਣ ਲਈ ਪੇਸ਼ਾਵਰ ਵਿੱਚ ਤਾਇਨਾਤ ਰਹੇ। ਜਮਰੌਦ ਦੀ ਲੜਾਈ ਨਲੂਆ ਦੀ ਅੰਤਮ ਲੜਾਈ ਸਾਬਤ ਹੋਈ। ਉਸ ਦੀ ਲੜਾਈ ਵਿੱਚ ਦੋਸਤ ਮੁਹੰਮਦ ਖਾਨ ਨੇ ਆਪਣੇ ਪੰਜ ਪੁੱਤਰਾਂ ਨਾਲ ਸਿੱਖ ਫੌਜ ਦੇ ਵਿਰੁੱਧ ਲੜਾਈ ਦੇ ਵਿੱਚ ਹਿੱਸਾ ਲਿਆ, ਜਿਸ ਦੇ ਕੋਲ ਸਿਰਫ 600 ਦੇ ਕਰੀਬ ਆਦਮੀ ਸੀ ਅਤੇ ਸੀਮਤ ਸਪਲਾਈ ਸੀ। ਨਲੂਆ, ਜੋ ਉਸ ਸਮੇਂ ਪਿਸ਼ਾਵਰ ਵਿੱਚ ਸੀ, ਨੇ ਸਿੱਖ ਫੌਜ ਨੂੰ ਬਚਾਉਣ ਲਈ ਜਮਰੌਦ ਵੱਲ ਕੂਚ ਕੀਤਾ, ਜੋ ਦੋਸਤ ਮੁਹੰਮਦ ਦੀਆਂ ਫੌਜਾਂ ਨਾਲ ਘਿਰਿਆ ਹੋਇਆ ਸੀ। ਜਦੋਂ ਅਫਗਾਨ ਫੌਜ ਨੂੰ ਨਲੂਆ ਦੇ ਅਚਾਨਕ ਆਉਣ ਬਾਰੇ ਪਤਾ ਲੱਗਾ ਤਾਂ ਅਫਗਾਨ ਹੈਰਾਨ ਰਹਿ ਗਏ ਅਤੇ ਜਲਦਬਾਜ਼ੀ ਵਿੱਚ ਜੰਗ ਦੇ ਮੈਦਾਨ ਨੂੰ ਛੱਡਣਾ ਸ਼ੁਰੂ ਕਰ ਦਿੱਤਾ। ਹਾਲਾਂਕਿ ਉਸ ਸਮੇਂ ਦੌਰਾਨ ਨਲੂਆ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ ਅਤੇ ਬਾਅਦ ਵਿੱਚ ਉਸ ਦੀ ਮੌਤ ਹੋ ਗਈ। ਪਰ ਆਪਣੀ ਮੌਤ ਤੋਂ ਪਹਿਲਾਂ ਉਸਨੇ ਆਪਣੀ ਫੌਜ ਨੂੰ ਕਿਹਾ ਕਿ ਜਦੋਂ ਤੱਕ ਲਾਹੌਰ ਤੋਂ ਫੌਜਾਂ ਉਹਨਾਂ ਦੇ ਸਮਰਥਨ ਵਿੱਚ ਨਹੀਂ ਆਉਂਦੀਆਂ, ਉਦੋਂ ਤੱਕ ਉਸ ਦੀ ਮੌਤ ਦੀ ਖਬਰ ਦਾ ਖੁਲਾਸਾ ਨਾ ਕਰਨਾ। ਇਹ ਜਿਹਾ ਇਸ ਲਈ ਕਿਉਂਕਿ ਅਫਗਾਨਾਂ ਦੇ ਵਿੱਚ ਹਰੀ ਸਿੰਘ ਨਲੂਆ ਦਾ ਖੌਫ ਸੀ। ਇਤਿਹਾਸਕਾਰ ਮੰਨਦੇ ਨੇ ਕਿ ਜੇ ਮਹਾਰਾਜਾ ਰਣਜੀਤ ਸਿੰਘ ਅਤੇ ਉਸਦੇ ਕਮਾਂਡਰ ਨਲੂਆ ਨੇ ਪੇਸ਼ਾਵਰ ਅਤੇ ਉੱਤਰੀ ਪੱਛਮੀ ਸਰਹੱਦ, ਜੋ ਕਿ ਹੁਣ ਪਾਕਿਸਤਾਨ ਦਾ ਹਿੱਸਾ ਹੈ, ਦਾ ਕੰਟਰੋਲ ਨਾ ਲਿਆ ਹੁੰਦਾ ਤਾਂ ਇਹ ਖੇਤਰ ਅਫਗਾਨਿਸਤਾਨ ਦਾ ਹਿੱਸਾ ਹੋ ਸਕਦੇ ਸੀ।
ਇਹ ਬਦਲੇ ਵਿੱਚ ਪੰਜਾਬ ਅਤੇ ਦਿੱਲੀ ਵਿੱਚ ਹੋਰ ਅਫਗਾਨ ਘੁਸਪੈਠ ਦਾ ਕਾਰਨ ਬਣ ਸਕਦਾ ਸੀ। ਇਹ ਸੀ ਮਹਾਨ ਸਿੱਖ ਜਰਨੈਲ ਹਰੀ ਸਿੰਘ ਨਲੂਆ ਬਾਰੇ ਸਾਡੀ ਖਾਸ ਰਿਪੋਰਟ, ਜਿਨ੍ਹਾਂ ਦਾ ਜ਼ਿਕਰ ਸਿੱਧੂ ਮੂਸੇਵਾਲਾ ਨੇ ਆਪਣੇ ਇਸ ਗੀਤ ਦੇ ਵਿੱਚ ਕੀਤਾ ਹੈ। ਸਿੱਧੂ ਮੂਸੇਵਾਲਾ ਦਾ ਇਹ ਗੀਤ ਤੁਹਾਨੂੰ ਕਿਹੋ ਜਿਹਾ ਲੱਗਿਆ, ਇਹ ਵੀ ਦੱਸਣਾ ਨਾ ਭੁੱਲਣਾ ਅਤੇ ਹਰੀ ਸਿੰਘ ਨਲੂਆ ਦੀ ਬਹਾਦਰੀ ਨੂੰ ਸਲਾਮ ਵੀ ਜ਼ਰੂਰ ਕਰਨਾ। ਦੇਖਦੇ ਰਹੋ Live Punjabi TV.